ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਧੂ ਮੂਸੇਵਾਲੇ ਦੇ ਕਤਲकांਡ ਨਾਲ ਜੁੜੀ ਹੋਈ ਵੱਡੀ ਖਬਰ ਤੇ ਤੁਹਾਨੂੰ ਅੱਜ ਆਪਾਂ ਨਜ਼ਰ ਮਾਰਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿ ਉਹਨਾਂ ਦੇ ਨਾਲ ਜਿਹੜਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪਿੰਡ ਜਵਾਹਰਕੇ ਵਿੱਚ ਉਹਨਾਂ ਦਾ ਜਿਹੜਾ ਕਤਲ ਕੀਤਾ ਗਿਆ ਸੀ, ਜਿਸ ਦੀ ਜ- ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਵੱਲੋਂ ਲੈਤੀ ਗਈ ਸੀ, ਜਿਸ ਵਿੱਚ ਕਿਤੇ ਨਾ ਕਿਤੇ ਜੱਗੂ ਭਲਵਾਨਪੁਰੀ ਦਾ ਹੱਥ ਵੀ ਦੱਸਿਆ ਜਾ ਰਿਹਾ ਸੀ। ਉਸ ਨੂੰ ਲੈ ਕੇ ਜਿਹੜੀਆਂ ਕਰੀਬ ਜਿਹੜੀਆਂ ਛੱਤੀ ਜਿਹੜੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਸਨ ਤੇ ਚਾਰ ਨੌਜਵਾਨ ਜਿਹੜੇ ਨੇ, ਦੋ ਜੇਲ੍ਹ ਦੇ ਵਿੱਚ ਮਰਡਰ ਹੋ ਗਿਆ ਸੀ ਜਿਨ੍ਹਾਂ ਦਾ, ਤੇ ਦੋ ਦਾ ਜਿਹੜਾ ਪੁਲਿਸ ਮੁਕਾਬਲਾ ਬ- ਜਿਹੜਾ ਬਣਿਆ ਸੀ, ਉਹਨਾਂ ਨੂੰ ਜਿਹੜਾ ਉਹ ਮਾਰ ਦਿੱਤਾ ਗਿਆ ਸੀ। ਤੁਹਾਨੂੰ ਹੁਣ ਦੱਸ ਦਈਏ ਕਿ ਵੱਡੀ ਖਬਰ ਇਹ ਆ ਕਿ ਜਿਹੜੇ ਦੋ ਨੌਜਵਾਨ ਥਾਰ ਦੇ ਵਿੱਚ ਬੈਠੇ ਸੀ, ਸਿੱਧੂ ਮੂਸੇਵਾਲੇ ਦੀ ਥਾਰ ਦੇ ਵਿੱਚ, ਉਹ ਨੌਜਵਾਨ ਸਨ ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ। ਇਹ ਦੋਨੇ ਨੌਜਵਾਨ ਜਿਹੜੇ ਵਾਰਦਾਤ ਵਾਲੇ ਦਿਨ ਸੀ ਸਿੱਧੂ ਮੂਸੇਵਾਲੇ ਦੀ ਕਾਰ ਦੇ ਵਿੱਚ ਬੈਠੇ ਸਨ। ਇਹਨਾਂ ਦੀ ਗਵਾਹੀ ਸੀ, ਇਹ ਮੁੱਖ ਗਵਾਹ ਸੀ। ਇਹਨਾਂ ਦਾ ਜਿਹੜਾ ਵੀਹ ਮਈ ਨੂੰ ਇਹਨਾਂ ਨੇ ਆਪਣੀ ਸਿਹਤ ਦਾ ਹਵਾਲਾ ਦਿੱਤਾ ਕਿ ਸਾਡੀ ਸਿਹਤ ਨਾ ਹੋਣ ਕਰਕੇ ਇਹ ਪੇਸ਼ੀ ਤੇ ਨਹੀਂ ਆ ਸਕਦੇ, ਤੇ ਇਹਨਾਂ ਦੀ ਉਦੋਂ ਜਿਹੜੀ ਅਰਜ਼ੀ ਸੀ ਉਹ ਲਾ ਦਿੱਤੀ ਗਈ ਸੀ। ਪਰ ਹੁਣ ਫਿਰ ਅੱਜ ਜਿਹੜਾ ਇਹਨਾਂ ਦੀ ਗਵਾਹੀ ਸੀ ਇਹਨਾਂ ਦੀ, ਅੱਜ ਫਿਰ ਇਹਨਾਂ ਨੇ ਇੱਕ ਨਿੱਜੀ ਕਾਰਨਾਂ ਕਰਕੇ ਜਿਹੜਾ ਅਰਜ਼ੀ ਲਗਾਈ ਗਈ ਆ ਤੇ ਅੱਜ ਫਿਰ ਇਹ ਦੁਬਾਰੇ ਪੇਸ਼ ਨਹੀਂ ਹੋਏ। ਬਾਰ-ਬਾਰ ਪੇਸ਼ ਨਾ ਹੋਣਾ ਇਹ ਬਹੁਤ ਆਪਣੇ ਆਪ ਦੇ ਵਿੱਚ ਮਾਇਨੇ ਰੱਖਦੀ ਆ। ਹੁਣ ਜਿਹੜੀ ਤਰੀਕ ਆ ਜਿਹੜੀ ਸਿੱਧੂ ਮੂਸੇਵਾਲੇ ਦੇ ਕੇਸ ਨਾਲ ਸੰਬੰਧਿਤ ਆ, ਉਹ ਛੱਬੀ ਜੁਲਾਈ ਪਾ ਦਿੱਤੀ ਗਈ ਆ। ਛੱਬੀ ਜੁਲਾਈ ਨੂੰ ਜਾਣੀ ਕਿ ਕੋਰਟ ਵੱਲੋਂ ਕਿਹਾ ਗਿਆ ਕਿ ਦੋਨਾਂ ਨੂੰ ਜਿਹੜਾ ਹਾਜ਼ਰ ਹੋਣਾ ਚਾਹੀਦਾ ਗਾ। ਹੁਣ ਵੇਖਦੇ ਹਾਂ ਕਿ ਆਉਣ ਵਾਲੀ ਛੱਬੀ ਜੁਲਾਈ ਨੂੰ ਜਿਹੜੇ ਇਹ ਨਵਾ- ਨੌਜਵਾਨ ਹਾਜ਼ਰ ਹੁੰਦੇ ਨੇ ਜਾਂ ਕੀ ਇਹਦਾ ਕਾਰਨ ਆ, ਕੀ ਇਹਦਾ ਰੀਜਨ ਆ, ਕਿਉਂ ਨਹੀਂ ਇਹ ਹਾਜ਼ਰ ਹੋਏ। ਇਹ ਤੋਂ ਪਹਿਲਾਂ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਦੀ ਜਿਹੜੀ ਗਵਾਹੀ ਹੋ ਚੁੱਕੀ ਆ ਅਤੇ ਜਿਹੜੇ ਮੁੱਖ ਮੇਨ ਗਵਾਹ ਸੀ ਸਿੱਧੂ ਮੂਸੇਵਾਲੇ ਦਾ ਪਿਤਾ ਸਰਦਾਰ ਬ- ਬਲਕੌਰ ਸਿੰਘ ਆ ਅਤੇ ਦੋਨੇ ਇਹ ਗੁਰਵਿੰਦਰ ਸਿੰਘ ਤੇ ਮਨਪ੍ਰੀਤ ਸਿੰਘ ਸੀ ਸਨ। ਪਰ ਉਹਨਾਂ ਦੀ ਗਵਾਹੀ ਹੋ ਗਈ ਉਹਨਾਂ ਦੇ ਪਿਤਾ ਦੀ, ਪਰ ਇਹ ਦੋਨੇ ਜਿਹੜੇ ਗਵਾਹ ਨੇ ਇਹਨਾਂ ਦਾ ਹਵਾਲਾ ਜਿਹੜਾ ਵਾਰ-ਵਾਰ ਕਦੇ ਸਿਹਤ ਨੂੰ ਲੈ ਕੇ, ਕਦੇ ਨਿੱਜੀ ਕਾਰਨਾਂ ਨੂੰ ਲੈ ਕੇ ਜਿਹੜਾ ਦਿੱਤਾ ਗਿਆ, ਜਿਹੜੀ ਹੁਣ ਕਿ ਛੱਬੀ ਜੁਲਾਈ ਦੋ ਹਜ਼ਾਰ ਚੌਵੀ ਦੀ ਜਿਹੜੀ ਤਰੀਕ ਪਾ ਦਿੱਤੀ ਗਈ ਆ। ਹੁਣ ਵੇਖਣਾ ਬਣਦਾ ਗਾ ਕਿ ਅਦਾਲਤ ਦੇ ਵਿੱਚ ਇਹ ਕਿਸ ਤਰ੍ਹਾਂ ਆਉਂਦੇ ਨੇ, ਕੀ ਬਿਆਨ ਦਿੰਦੇ ਨੇ, ਕੀ ਕਾਰਨਾਂ ਕਰਕੇ ਜਿਹੜੇ ਨੇ ਵਾਰ-ਵਾਰ ਇਹਨਾਂ ਵੱਲੋਂ ਬਹਾਨੇ ਲਾਏ ਜਾਂਦੇ ਨੇ। ਹੁਣ ਲੋਕਾਂ ਵੱਲੋਂ ਜਿਹੜੇ ਨੇ ਵੱਖ-ਵੱਖ ਲੋਕਾਂ ਦੇ ਵਿਚਾਰ ਸਾਹਮਣੇ ਆ ਰਹੇ ਨੇ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ ਗਾ। ਤੇ ਜਿਹੜਾ ਇਹ ਨਾ ਆਉਣਾ ਕੋਰਟ ਦੇ ਵਿੱਚ ਤਾਂ ਆਉਣਾ ਪਵੇਗਾ। ਕੋਰਟ ਵੱਲੋਂ ਜਿਹੜੇ ਨੇ ਵਾਰੰਟ ਕੱਢੇ ਜਾਂਦੇ ਨੇ, ਜੇ ਬੰਦਾ ਪੇਸ਼ੀ ਤੇ ਨਾ ਆਵੇ, ਇੱਕ ਵਾਰ ਨਾ ਆਵੇ, ਦੋ ਵਾਰ ਨਾ ਆਵੇ, ਤਾਂ ਤੀਜੇ ਵਾਰ ਉਹਦੇ ਕੇ ਵਾਰੰਟ ਕੱਢੇ ਜਾਂਦੇ ਨੇ, ਤਾਂ ਪੁਲਿਸ ਵੱਲੋਂ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਗਾ। ਗਵਾਹੀ ਤਾਂ ਹੁਣ ਇਹਨਾਂ ਨੂੰ ਦੇਣੀ ਪਊਗੀ। ਗਵਾਹੀ ਦਿੰਦੇ ਕੀ ਅਸਲ, ਤਾਂ ਇਹ ਛੱਬੀ ਜੁਲਾਈ ਨੂੰ ਪਤਾ ਲੱਗੇਗਾ ਕਿ ਦੋਨੇ ਨੌਜਵਾਨ ਜਿਹੜੇ ਗਵਾਹੀ ਦੇਣ ਆਉਣਗੇ।
ਦੇ ਕੀ ਕਾਰਨ ਇਹਨਾਂ ਦਾ, ਕੀ ਵਜ੍ਹਾ ਹੈਗੀ ਵੀ ਜਿਹੜੇ ਬਾਰ-ਬਾਰ ਦੋ ਪੇਸ਼ੀਆਂ ਦੌਰਾਨ ਜਿਹੜਾ ਹੈਗਾ ਕਿ ਦੋਨੇ ਨੌਜਵਾਨ ਹਾਜ਼ਰ ਨਹੀਂ ਹੋਏ। ਮੰਨ ਲਓ ਆਪਾਂ ਮੰਨ ਲੈਂਦੇ ਹਾਂ ਕਿ ਇੱਕ ਨੌਜਵਾਨ ਦੀ ਸਿਹਤ ਢਿੱਲੀ ਆ ਤੇ ਦੂਜਾ ਵੀ ਇਸ ਤਰ੍ਹਾਂ, ਜਿਹੜੇ ਦੋਨਾਂ ਨੇ ਜਿਹੜੇ ਵੱਖੋ ਵੱਖਰ ਪਿੰਡ ਨੇ ਤੇ ਪਰ ਜਿਹੜਾ ਹਵਾਲਾ ਜਿਹੜਾ ਉਹਨਾਂ ਦੇ ਵਕੀਲ ਵੱਲੋਂ ਦਿੱਤਾ ਜਾਂਦਾ ਗਾ, ਦੋਨਾਂ ਦਾ ਸੇਮ ਹੀ ਦਿੱਤਾ ਜਾਂਦਾ ਗਾ। ਤੇ ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ ਜਾਂ ਸਿੱਧੂ ਮੂਸੇਵਾਲੇ ਦੇ ਪਿਤਾ ਦੱਸ ਸਕਦੇ ਨੇ ਕਿ ਇਹਨਾਂ ਦੀ ਕੀ ਵਜ੍ਹਾ ਹੋ ਸਕਦੀ ਆ, ਕੀ ਇਹਨਾਂ ਦੇ ਪਿੱਛੇ ਕਾਰਨ ਹੋ ਸਕਦੇ ਨੇ ਜਿਹੜਾ ਕਿ ਅਦਾਲਤ ਦੇ ਵਿੱਚ ਜਿਹੜਾ ਦੂਜੀ ਪੇਸ਼ੀ ਤੇ ਵੀ ਨਾ ਆਉਣਾ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਲੋਕਾਂ ਵੱਲੋਂ ਵੀ ਸੋਚਿਆ ਜਾਂਦਾ ਕਿ ਪਹਿਲੀ ਪੇਸ਼ੀ ਤੇ ਚਲੋ ਨਹੀਂ ਆਇਆ ਗਿਆ, ਕੋਈ ਸਿਹਤ ਢਿੱਲੀ ਆ ਜਾਂ ਕਿਵੇਂ ਵੀ ਲਾ ਲਈਏ, ਦੂਜੀ ਪੇਸ਼ੀ ਤੇ ਵੀ ਨਹੀਂ ਆਇਆ ਗਿਆ, ਹੁਣ ਤੀਜੀ ਜਿਹੜੀ ਕਿ ਪੇਸ਼ੀ ਆ ਉਹ ਤੇ ਹਾਜ਼ਰ ਨਾ ਹੋਣਾ ਤਾਂ ਉਸ ਤੋਂ ਬਾਅਦ ਜਿਹੜੇ ਵਾਰੰਟ ਕੱਢੇ ਜਾਣੇ ਹੁੰਦੇ ਨੇ। ਹਾਜ਼ਰ ਹੋਣਾ ਤਾਂ ਜ਼ਰੂਰ ਪਊਗਾ, ਪਰ ਇਹਨਾਂ ਵੱਲੋਂ ਗਵਾਹੀ ਕੀ ਦਿੱਤੀ ਜਾਂਦੀ ਹੈ, ਕੀ ਨਹੀਂ ਦਿੱਤੀ ਜਾਂਦੀ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ ਕਿ ਸਿੱਧੂ ਮੂਸੇਵਾਲੇ ਦਾ ਕੇਸ ਨੂੰ ਲੈ ਕੇ ਜਿਹੜਾ ਮੇਨ ਗਵਾਹ ਸੀ, ਤਿੰਨ ਮੇਨ ਗਵਾਹ ਨੇ ਸਿੱਧੂ ਮੂਸੇਵਾਲੇ ਦਾ ਪਿਤਾ ਤੇ ਜਿਹੜੇ ਇਹ ਦੋ ਗੁਰਵਿੰਦਰ ਸਿੰਘ ਤੇ ਮਨਪ੍ਰੀਤ ਸਿੰਘ ਨੇ। ਹੁਣ ਇਹਨਾਂ ਵੱਲੋਂ ਜਿਹੜੀ ਗਵਾਹੀ ਦੇਣੀ ਆ, ਅਸਲ ਗਵਾਹੀ ਤਾਂ ਜਿਹੜੀ ਆਪਾਂ ਮੰਨ ਲਈਏ ਜਿਹੜੇ ਥਾਰ ਗੱਡੀ ਦੇ ਵਿੱਚ ਬੈਠੇ ਸਨ ਦੋਨੇ ਨੌਜਵਾਨ ਜਦੋਂ ਗੋਲੀਆਂ ਚੱਲੀਆਂ, ਖੁਦ ਵੀ ਇਹ ਜਿਹੜੇ ਦੋਨੇ ਨੌਜਵਾਨ ਨੇ ਜ਼ਖਮੀ ਹੋ ਗਏ ਸਨ। ਉੱਥੋਂ ਗੋਲਡ ਆਪਣਾ ਉਹ ਜਿਹੜੇ ਨੌਜਵਾਨ ਸੀ ਇੱਥੋਂ ਮਾਰਨ ਆਏ ਸੀ ਜਿਹੜੇ, ਉਹ ਕਹਿ ਕੇ ਗਏ ਸਨ ਕਿ ਗੋਲਡੀ ਬਰਾੜ ਤੇ ਅਸੀਂ ਉਹਨਾਂ ਨੇ ਜ਼ਿੰਮੇਵਾਰੀ ਵੀ ਲੈਤੀ ਆ ਕਿ ਲਾਰੈਂਸ ਬਿਸ਼ਨੋਈ ਦੋਨਾਂ ਨੇ ਜਿਹੜਾ ਇਹ ਜਿਹੜਾ ਕਤਲ ਆ ਮਿੰਟੂ ਖੇੜਾ ਨੂੰ ਲੈ ਕੇ, ਕਦੇ ਕਿਸੇ ਖਾੜੇ ਨੂੰ ਲੈ ਕੇ ਵੱਖ ਵੱਖਰੇ ਜਿਹੜੇ ਬਿਆਨ ਦਿੱਤੇ ਜਾ ਰਹੇ ਸਨ। ਹੁਣ ਦੇਖਣਾ ਬਣੇਗਾ ਕਿ ਜਿਹੜਾ ਇਹ ਦੋਨੇ ਨੌਜਵਾਨ ਨੇ ਇਹਨਾਂ ਵੱਲੋਂ ਆਉਣ ਵਾਲੀ ਤਰੀਕ ਤੇ ਕੀ ਜਿਹੜਾ ਆਪਣੀ ਜਿਹੜਾ ਹੈਗਾ ਪ੍ਰਤੀਕਰਮ ਦਿੱਤੀ ਜਾਂਦੀ ਆ। ਉਦੋਂ ਤੱਕ ਬਣੇ ਰਹੋ ਤੁਸੀਂ ਤੇ ਦਿਓ ਇਜਾਜ਼ਤ ਤੇ ਆਪਣੇ ਕਮੈਂਟ ਵਿੱਚ ਲਿਖਣਾ ਨਾ ਭੁੱਲੋ, ਆਪਣੇ ਕਮੈਂਟ ਦੇ ਵਿੱਚ ਰਾਏ ਦੇਣਾ ਆਪਣੀ ਕਿ ਬਾਰ-ਬਾਰ ਜਿਹੜਾ ਇਹਨਾਂ ਨੌਜਵਾਨਾਂ ਵੱਲੋਂ ਜਿਹੜਾ ਗਵਾਹੀ ਨਾ ਦੇਣਾ ਕੀ ਮੁੱਖ ਕਾਰਨ ਹੋ ਸਕਦਾ ਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।